ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾਸ ਨੇ 12 2 2025 ਨੂੰ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਗ੍ਰੰਥੀ ਪ੍ਰਮੁੱਖ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਅਤੇ ਸੇਕ ਕੌਮ ਦੀ ਮਹਾਨ ਸ਼ਖਸੀਅਤ ਜੱਟ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਰਖबीर ਸਿੰਘ ਜੀ ਹੋਣਾ ਨੂੰ ਪੱਤਰ ਲਿਖਿਆ ਹੈ ਸਤਕਾਰਯੋਗ ਸਿੰਘ ਸਾਹਿਬ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਅਮਰitsar ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਪੱਤਰ ਦਾ ਸਬਜੈਕਟ ਹੈ ਗਿਆਨੀ ਹਰਪ੍ਰੀਤ ਸਿੰਘ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕਰਨ ਸੰਬੰਧੀ ਸਿੰਘ ਸਾਹਿਬ ਜੀ ਉਹ ਬੇਨਤੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਜੀ ਅਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੀ ਪਦਵੀ ਬਹੁਤ ਹੀ ਸਤਕਾਰਯੋਗ ਅਤੇ ਪੂਜਨੀਕ ਹੈ ਇਸ ਸਤਕਾਰਯੋਗ ਅਹੁਦੇ ਤੇ ਜਿਹੜੀ ਵੀ ਧਾਰਮਿਕ ਸ਼ਖਸੀਅਤ ਨੂੰ ਸੇਵਾ ਮਿਲਦੀ ਹੈ ਦੇਸ਼ ਵਿਦੇਸ਼ ਦੀਆਂ ਸੰਗਤਾਂ ਉਸ ਸ਼ਖਸੀਅਤ ਨੂੰ ਗੁਰੂ ਸਾਹਿਬ ਦੇ ਪਰਮ ਸੇਵਕ ਦੇ ਰੂਪ ਵਿੱਚ ਸਨਮਾਨ ਦਿੰਦੀਆਂ ਆ। ਆਪ ਜੀ ਵੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਵਜੋਂ ਸੇਵਾ ਨਿਭਾ ਚੁੱਕੇ ਹੋ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਜੋਂ ਸੇਵਾ ਨਿਭਾ ਰਹੇ ਹੋ। ਸੰਗਤਾਂ ਵੱਲੋਂ ਸਰਦਾ ਨਾਲ ਮਿਲਣ ਵਾਲੇ ਸਤਕਾਰ ਤੇ ਮਾਨ ਸਨਮਾਨ ਬਾਰੇ ਆਪ ਜੀ ਨੂੰ ਵਿਅਕਤੀਗਤ ਤੌਰ ਤੇ ਪੂਰਨ ਅਨਪਵ ਹੈ ਜਥੇਦਾਰ ਸਾਹਿਬ ਜੀ ਮੈਂ ਤਖਸਿਰ ਹਰਿਵੰਦ ਜੀ ਪਟਨਾ ਸਾਹਿਬ ਦੇ ਜਥੇਦਾਰ ਹੋ ਜੋ ਲੰਬਾ ਸਮਾਂ ਸੇਵਾਵਾਂ ਨਿਭਾਈਆਂ ਹਨ ਮੈਂ ਵੀ ਉਪਰੋਕਤ ਵਿਸ਼ੇ ਤੇ ਪੂਰਨ ਤੌਰ ਤੇ ਅਨਪਵ ਰੱਖਦਾ ਹਾਂ ਇਸ ਲਈ ਮੈਂ ਆਪ ਜੀ ਨੂੰ ਇਸ ਪੱਤਰ ਰਾਹੀਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ 10 ਫਰਵਰੀ 2024 ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਕ ਕਮੇਟੀ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਤੇ ਦੋ ਸ਼ਬਦ ਹੋਣ ਦੀ ਸੂਰਤ ਵਿੱਚ ਸੇਵਾਵਾਂ ਖਤਮ ਕਰਦਿਆਂ ਨੌਕਰੀ ਤੋਂ ਫਾਰਕ ਕਰ ਦਿੱਤਾ ਹੈ ਇਸ ਲਈ ਬੇਨਤੀ ਹੈ ਕਿ ਸ਼੍ਰਮਣਿਕ ਕਮੇਟੀ ਵੱਲੋਂ ਮੁਕੰਮਲ ਕਾਰਵਾਈ ਦੀ ਰਿਪੋਰਟ ਨੂੰ ਸ਼੍ਰੀ ਅਕਾਲ ਤਖਸਾਹ ਵਿਖੇ ਪੰਜ ਸਿੰਘ ਸਾਬਾਨ ਦੀ ਇਕਤਰਤਾ ਸਾਦਕੇ ਵਿਚਾਰਿਆ ਜਾਵੇ ਅਤੇ ਇਹਨਾਂ ਦੋਸ਼ਾਂ ਲਈ ਗਿਆਨੀ ਹਰਪ੍ਰੀਤ ਸਿੰਘ ਨੂੰ ਸ਼੍ਰੀ ਅਕਾਲ ਤਖਸਾਹ ਦੇ ਤਲਬ ਕੀਤਾ ਜਾਵੇ ਗਿਆਨੀ ਹਰਪ੍ਰੀਤ ਸਿੰਘ ਨੂੰ ਸ਼੍ਰੀ ਅਕਾਲ ਤਖਸਾਹ ਸਾਹਿਬ ਤੋਂ ਧਾਰਮਿਕ ਸਜ਼ਾ ਬਣਦੀ ਹੈ ਜਿਨਨੇ ਦੇਰ ਤੱਕ ਗਿਆਨੀ ਹਰਪ੍ਰੀਤ ਸਿੰਘ ਦਾ ਮਾਮਲਾ ਸ੍ਰੀ ਅਕਾਲ ਤਖਸਾ ਸਾਹਿਬ ਵਿਖੇ ਵਿਚਾਰ ਕੇ ਸਜ਼ਾ ਨਹੀਂ ਲੱਗਦੀ ਧਾਰਮਿਕ ਸੇਵਾ ਦੇ ਰੂਪ 'ਚ ਉਸ ਸਮੇਂ ਤੱਕ ਗਿਆਨੀ ਹਰਪ੍ਰੀਤ ਸਿੰਘ ਤੇ ਧਾਰਮਿਕ ਅਤੇ ਹੋਰ ਨਾ ਇਕੱਠ 'ਚ ਵੀ ਸਮੂਲੀਅਤ ਕਰਨ ਅਤੇ ਬੋਲਣ ਤੇ ਪਾਬੰਦੀ ਲਗਾਉਣੀ ਚਾਹੀਦੀ ਹੈ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਤੇ ਧਾਰਮਿਕ ਸ਼ਖਸੀਅਤ ਸ੍ਰੀ ਅਕਾਲ ਤਖਸਾ ਸਾਹਿਬ ਜੀ ਅਤੇ ਤਖਸਰੀ ਦਮਨਵਾ ਸਾਹਿਬ ਦੇ ਜਥੇਦਾਰ ਦੀ ਪਦਵੀ ਦੀਆਂ ਸੇਵਾਵਾਂ ਨਿਭਾਉਣ ਸਮੇਂ ਦੋਸ਼ ਲੱਗੇ ਹੀ ਨਹੀਂ ਹਨ ਬਲਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰੰਕ ਕਮੇਟੀ ਨੇ ਦੋਸ਼ੀ ਮੰਨਦੇ ਹੋਏ ਸਿਆ ਮੁਕਤ ਕੀਤਾ ਹੈ ਆਸ ਹੈ ਕਿ ਮੇਰੇ ਇਸ ਪੱਤਰ ਤੇ ਤੁਰੰਤ ਪ੍ਰਭਾਵ ਹੇਠ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਮਾਮਲੇ ਦੀ ਸੰਗਮੀਤਾ ਨੂੰ ਸਮਝਦੇ ਹੋਏ ਕਾਰਵਾਈ ਜਰੂਰ ਕਰੋਗੇ ਕਾਰਵਾਈ ਦੀ ਆਸ ਵਿੱਚ ਆਪ ਜੀ ਦਾ ਸ਼ੁਭਚਿੰਤਕ ਅੱਗੇ ਦਾਸ ਦੇ ਸਿਗਨੇਚਰ ਹਨ ਗਿਆਨੀ ਰਣਜੀਤ ਸਿੰਘ ਗੌਰੇ ਮਸਕੀਨ ਸੇਵਕ ਤਕਸਰੀ ਹਰਵੰਦਰ ਜੀ ਪਟਨਾ ਸਾਹਿਬ ਤੇ ਦਾਸ ਦਾ ਫੋਨ ਨੰਬਰ ਹੈ ਮੈਂ ਫਿਰ ਤੋਂ ਮਾਨੇ ਸਿੰਘ ਸਾਹਿਬ ਸਿਕੌਮ ਦੀ ਸਰਵੋੱਚ ਸ਼ਖਸੀਅਤ ਹੜਗੰਥੀ ਸੇ ਦਲਵਾਰ ਸਾਹਿਬ ਅਤੇ ਜਹਦਾਰ ਸ੍ਰੀ ਅਕਾਲ ਤਖਤ ਸਾਹਿਬ ਆਪ ਜੀ ਨੂੰ ਬੇਨਤੀ ਕਰਦਾ ਹਾਂ ਕਿ ਇਸ ਪੱਤਰ ਤੇ ਆਪ ਜਰੂਰ ਵਿਚਾਰ ਕਰੋ ਜੋ ਕਿ ਮੈਂ ਹੁਣੇ ਹੀ ਆਪ ਜੀ ਨੂੰ ਥੋੜੀ ਦੇਰ ਪਹਿਲਾਂ ਹੀ ਈਮੇਲ ਵੀ ਕੀਤਾ ਹੈ ਔਰ ਇਹ ਸਾਰੇ ਅਖਬਾਰਾਂ ਨੂੰ ਵੀ ਜਾਰੀ ਕੀਤਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ